ਤਾੜਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਅਸਦੀਕ ਪਿੰਡ ਸਾਦਾਵਾਲੀ ਸੋ ਇਸ ਪਿੰਡ ਦੇ ਵਿੱਚ ਕੁਝ ਲੋੜਵੰਦ ਪਰਿਵਾਰਾਂ ਦੇ ਵੱਲੋਂ ਜਿਹੜਾ ਆਪਣੇ ਕਮਰਿਆਂ ਦਾ ਜਿਹੜਾ ਕੰਮ ਆ ਉਹ ਸੋ ਲਿਆ ਗਿਆ ਸੀ ਕੁਝ ਜਿਹੜੇ ਤਕਨੀਕੀ ਜਾਂ ਕਾਰਨ ਕਹਿ ਸਕਦੇ ਜਾਂ ਘਰ ਦੀਆਂ ਮਜਬੂਰੀਆਂ ਕਾਰਨ ਕਹਿ ਸਕਦੇ ਆ ਜਿਹੜਾ ਕੰਮ ਆ ਪੂਰਾ ਜਿਹੜਾ ਸਿਰੇ ਨਹੀਂ ਚੜ੍ਹ ਸਕਿਆ ਤੁਸੀਂ ਦੇਖ ਸਕਦੇ ਹੋ ਲੈਂਟਰ ਤੋਰੀ ਜਿਹੜਾ ਵਾ ਕੰਮ ਜਿਹੜਾ ਸਾਰਾ ਚੱਲ ਚੁੱਕਾ ਹੈ ਕਮਰਿਆਂ ਦੇ ਵਿੱਚ ਜਿਹੜੀ ਮਿੱਟੀ ਜਿਹੜੀ ਹੈ ਪੈਣ ਵਾਲੀ ਆ ਤੇ ਲੈਂਟਰ ਬਸ ਤੁッコ ਜੀ ਦਿਨਾਂ ਦੇ ਵਿੱਚ ਲੈਂਟਰ ਜਿਹੜਾ ਪਿਆ ਜਣਾ ਸੀ ਪਰਵਾਰਿਕ ਮੈਂਬਰ ਸਾਡੇ ਨਾਲ ਨੇ ਕਿਉਂ ਨਹੀਂ ਲੈਂਟਰ ਪਿਆ ਤੇ ਕਿਉਂ ਨਹੀਂ ਮਿੱਟੀ ਪਈ ਸਾਰੀ ਗੱਲਬਾਤ ਜਰੂਰ ਕਰ ਲੈਣੇ ਆ ਸਸਰੀ ਘਰ ਜੀ ਸਸਰੀ ਘਰ ਜੀ ਜੇ ਰੋ ਸਾਰਾ ਕੰਮ ਹੋ ਗਿਆ ਮਨੇ ਅੱਦਾ ਪੜੀ ਕੀਆ ਲੈਂਟਰ ਤੋਂ ਹੀ ਕੰਮ ਚੱਲ ਗਿਆ ਕੀ ਗੱਲ ਹੁੰਦੀ ਹੈ ਲੈਂਟਰ ਹੜ ਪਾ ਗਿਆ ਨਾ ਮੈਂ ਤੁਸੀਂ ਬੰਨ ਟੁੱਟ ਗਿਆ ਤੇ ਮੜ ਕੇ ਫਿਰ ਗੋਭੀ ਲਾਈ 7 ਕਿੱਲੇ ਤੇ 7 ਕਿੱਲੇ ਗੋਭੀ ਵੀ ਰੁੜ ਗਈ ਤੇ ਕੋਈ ਪਹਾਣੀ ਉਥੋਂ ਬਜਾਇਦਾ ਉਹ ਵੀ ਜਿਹੜੀ ਬਿਲਕੁਲ ਆਈ ਆਪਦੀ ਜ਼ਮੀਨ ਨਹੀਂ ਹੈ ਕਿ ਜਾ ਕੇ ਕਿਹਦੀ ਜ਼ਮੀਨ ਚ ਜੇ ਛਤ ਲਾਈ ਤੇ ਜੇ ਛਤ ਲਾਈ ਤਾਂ ਉਹਦਾ ਫਿਰ ਕੋਈ ਨਹੀਂ ਬਣਿਆ ਮਤਲਬ ਕੰਮ ਜਿਹੜਾ ਵਾ ਇਹ ਗੱਲ ਤਾਂ ਨਹੀਂ ਪਤਾ ਕਿ ਕੁਦਰਤੀ ਮਾਰ ਵੀ ਪਣੀ ਹੈ ਕੰਮ ਜਿਹੜਾ ਮੈਨੂੰ ਆਰੰਭ ਕਰ ਲਿਆ ਹਾਂਜੀ ਕੰਮ ਆਹ ਕਰ ਲਿਆ ਪਹਿਲੋਂ ਤਾਂ ਅਸੀਂ ਕਿਹਾ ਵੀ ਗੋਬੀ ਦੀ ਫਸਲ ਵੱਢ ਕੇ ਤੇ ਅਸੀਂ ਇਹਨੂੰ ਤਿਆਰ ਕਰ ਲਾਂਗੇ ਤੇ ਹੁਣ ਸਾਡੇ ਕੋਲ ਕੋਈ ਪਹਾਣੀ ਤਾਂ ਨਾ ਅਸੀਂ ਤਿਆਰ ਕਰ ਸਕੀ ਜਿਹੜੇ ਗਵਰਨਮੈਂਟ ਦੇ ਵੱਲੋਂ ਇਹਨੇ ਚੱਕ ਜਿਹੜੇ ਡਿclare ਕੀਤੇ ਗਏ ਆ ਜਿਹੜੇ ਫਲੱਡ ਨੂੰ ਲਾ ਕੇ ਹਾਰ ਨੂੰ ਲਾ ਕੇ ਤੁਹਾਡੇ ਦਾ ਕੋਈ ਸੰਸਥਾ ਨਹੀਂ ਜੀ ਕੋਈ ਕੋਈ ਨਹੀਂ ਕੀਤਾ ਜਿਹੜਾ ਹੁੰਦਾ ਲਿਖ ਜਾਂਦਾ ਤੇ ਮੁੜ ਕੇ ਹੁੰਦਾ ਹੀ ਨਹੀਂ ਹੁਣ ਜਿਹੜੇ ਬਜ਼ੁਰਗੋ ਮੌਸਮ ਵੀ ਬਦਲ ਗਿਆ ਗਰਮੀ ਆ ਦੇਣੀ ਚਲੋ ਬਾਹਰ ਜਿਹੜਾ ਤੰਬੂ ਦੇ ਵਿੱਚ ਵੀ ਕੱਟ ਗਏ ਹੁਣ ਗਾਵਾਂ ਜਿਹੜਾ ਬੱਚੇ ਵੀ ਸਾਰੇ ਆ ਗਏ ਥਾਵੜੀ ਨੇ 40 ਦਿਨ ਹੋਣੇ ਨੇ ਗਾ ਕੇ ਵਿੱਚ 40 ਦਿਨ ਹੁਣ ਇਤਨੇ ਕੱਟਣੇ ਪਾਣੇ ਆ ਜੇ ਨਾਮ ਕਿਸ ਨੇ ਮਾਮਤ ਕੀਤੀ ਜੇ ਨਾਮ ਆਇਆ ਤਾਂ ਕੀਤੀ ਕਿਸ ਨੇ ਤੇ ਹੁਣ ਇਤਨੇ ਚੱਲਣੇ ਕੰਮ ਹੋਰ ਕੀ ਕਰਨ ਫਿਰ ਇਹ ਗੱਲ ਜੀ ਉਹ ਲੱਜੇ ਤੱਕ ਜਿਹੜੀ ਕਹੇ ਮਲੇ ਸੰਸਥਾ ਨੇ ਪਹੁੰਚਣੀ ਹੈ ਕਹੇ ਨੇ ਪਹੁੰਚ ਕੀਤੀ ਇੱਥੇ ਹੁਣ ਸਾਰੀ ਜਿਹੜੀ ਤੁਹਾਡੀ ਜਿਹੜੀ ਆਸ ਸੇ ਉਮੀਦਾਂ ਸੀ ਉਹ ਸਾਰੀ ਉਹ ਵੀ ਖਤਮ ਹੋ ਗਈ ਜੇ ਗੋਭੀ ਦੇ ਉੱਤੇ ਹੀ ਤੇ ਹੁਣ ਕੋਈ ਦਿਹਾੜੀ ਨਹੀਂ ਲੱਭਦੀ ਡੱਪਾ ਨਹੀਂ ਲੱਭਦਾ ਤੇ ਕਰਨਾ ਕਰਦੇ ਸਿਰ ਤੇ ਕਿੰਨੀ ਬਜ਼ੁਰਗੋ ਬਟ ਤੋਂ ਹੋ ਜਾਣੀ 7-8 ਕਿੱਲੇ ਤੁਸੀਂ ਦੱਸਦੇ ਗੋਭੀ ਲਾਈ ਹਾਂ ਜੇ 2 ਲੱਖ ਤੇ ਵੱਜਦਾ ਹੀ ਨਾ 2 ਲੱਖ ਵੱਜਦਾ ਹਾਂ ਇੱਥੇ ਹਿਸਾਬ ਨਾਲ ਲਾਈ 2 ਲੱਖ ਤੇ ਹਨ ਬਜੇਗਾ ਹੀ ਨਾ ਉਹ ਦਿਨਾਂ ਵੀ ਸਾਰੇ ਜਿਹੜੇ ਕਮਰੇ ਜਿਹੜੀ ਕਮਲ ਕੰਪਲੀਟ ਹੋ ਜਾਣਾ ਹੈ ਹਾਂ ਕੁਦਰਤੀ ਮਾਰਦਾ ਨਹੀਂ ਪਤਾ ਵੀ ਇਹ ਵੀ ਜਿਹੜੀ ਇਹਨਾਂ ਪਿਆ ਨੂੰ ਆ ਬਣਨਾ ਪਾਣਾ ਹਾਂਜੀ ਕੋਈ ਬਜ਼ੁਰਗੋ ਜਿਹੜਾ ਮਟੀਰੀਅਲ ਇਹ ਅੰਦਰ ਲਿਆਂਦਾ ਕੋਈ ਇਸ ਤੋਂ ਪਹਿਲਾਂ ਸਾਰਾ ਵਰਤਿਆ ਗਿਆ ਕਿ ਜਾਂ ਕੋਈ ਪਿਆ ਵਰਤਿਆ ਗਿਆ ਜੀ ਆਵੇਂ ਝੂਠ ਨਹੀਂ ਮਾਰਨਾ ਆ ਵਰਤਿਆ ਗਿਆ ਕਿੰਨੇ ਦਿਨ ਪਹਿਲਾਂ ਜਿਹੜਾ ਕੰਮ ਮਿਸਤਰੀ ਜਿਹੜੇ ਬੰਦ ਹੋ ਗਏ ਸੀ ਕੁਦਰਤੀ ਮਾਰਤ ਮਿਸਤਰੀ ਇਹ 10 15 ਦਿਨ ਪਹਿਲਾਂ ਕੀਤੇ ਹਨ ਤੇ ਉਹ ਬੰਦ ਹੋ ਗਏ ਤੇ ਉਹ ਤੋਂ ਬਾਅਦ ਇਹ ਕੰਮ ਹੈ ਕੋਲੋਂ ਤੁਹਾਡੀ ਉਸ ਟਾਈਮ ਤੇਰੀ ਸੀ ਵੀ ਜਿਹੜੀ ਹੈ ਲੈਂਟਰ ਦੀ ਲੈਂਟਰ ਪਾ ਲਾਂਗੇ ਕਿ ਇਹ ਇੰਨਾ ਦਿਨ ਸਾਡਾ ਲੈਂਟਰ ਤਿਆਰ ਹੋ ਜਾਣਾ ਹੈ ਉਹ 10-15 ਦਿਨ ਨੂੰ ਅਗੇ ਕੋ ਪੰਜੇ ਕਿੰਨੇ ਦਿਨਾਂ ਬਾਅਦ ਜਿਹੜੀ ਗੋਭੀ ਜਿਹੜੀ ਫਸਲ ਜਿਹੜੀ ਮੰਡੀ ਜਾਂਦਾ ਆਪਣੀ ਹਾਂ ਜੀ ਮੰਡੀ ਜਾਂਦਾ ਆਪਣੀ ਫੁੱਲਾਂ ਤੇ ਆਈ ਗੋਭੀ ਮਰ ਗਈ ਆ ਹਾਂ ਜੀ ਸਾਰੀ ਮਿਹਨਤ ਕੋਈਤੀ ਜਿਹੜੀ ਉਹ ਖੂਜ ਪਾ ਗਈ ਤੇ ਹੁਣ ਕੋਈ ਸੁਣਦਾ ਨਹੀਂ ਤੇ ਇਹ ਬਜ਼ੁਰਗੋ ਤੁਹਾਡੀ ਕਿਸੇ ਨੇ ਮਦਦ ਕਰਨੀ ਹੋਵੇ ਜਿਵੇਂ ਦਾਨੀ ਸੱਜਣ ਨੇ ਜਾਂ ਹੋਰ ਸਸਤਾ ਲੱਗੀਆਂ ਨੇ ਇਹ ਅਸੀਂ ਜਿੱਦਾਂ ਫੜ ਦੀ ਬਾਰ ਬਜੀ ਕੁਦਰਤੀ ਮਾਰ ਬਜੀ ਆ ਤੇ ਉਹ ਲੋੜਵੰਦ ਜਿਹੜੇ ਪਰਿਵਾਰਾਂ ਤਾਂ ਸਾਬਤ ਹੋਣੇ ਕਿਹੜਾ ਪਿੰਡ ਆ ਤੇ ਕਿਹੜਾ ਜ਼ਿਲ੍ਹਾ ਕਿੱਥੇ ਕੋਈ ਨੇ ਮਦਦ ਕਰਨੀ ਤੇ ਹੁਣ ਮੈਨੂੰ ਤਾਂ ਕਿ ਹੁਣ ਕੋਈ ਕਿਸ ਦਾ ਪਤਾ ਹੋਵੇ ਕਿ ਕਿੱਥੋਂ ਕਰਨੀ ਕਿੱ ਕੋਈ ਮਦਦ ਕਰੇਗਾ ਤਾਂ ਫੇਰ ਹੀ ਹੈ ਨਾ ਕਿ ਤੁਹਾਨੂੰ ਕੋਈ ਆਸ ਹੈਗੀ ਕਿਸੇ ਤੇ ਆਸ ਨਹੀਂ ਆ ਗਈ ਕੋਈ ਫੇਰ ਤੇ ਵੀ ਹੈ ਜੀ ਤੇ ਬਜ਼ੁਰਗੋ ਆਸ ਤੇ ਤਾਂ ਦੁਨੀਆ ਜਿਹੜੀ ਬਰਕਰਾਰ ਆ ਤੁਸੀਂ ਆਹ ਵੀ ਕੋਈ ਸਾਲ ਬੀਤੇ ਹਾਂ ਤਾਂ ਉਹਨਾਂ ਕੋਈ ਮਦਦ ਕਰੇਗਾ ਤਾਂ ਫੇਰ ਹੀ ਹੋ ਸਕਦਾ ਨਹੀਂ ਇੰਨੀ ਬਜ਼ੁਰਗੋ ਦਾਨੀ ਸੱਜਣ ਨੇ ਸਮਾਜ ਸੇਵੀ ਸਾਜਤਾ ਨੇ ਜਿਹੜੀਆਂ ਲੱਗੀਆਂ ਨੇ ਬਹੁਤ ਘਰ ਬਣਾ ਵੀ ਰਹੀਏ ਨੇ ਤੇ ਘਰ ਜਈ ਬਣ ਵੀ ਚੁੱਕੇ ਹਾਂ ਦੇ ਦਾਨੀ ਜਿਹੜੇ ਨੇ ਹੁੰਦੇ ਨੇ ਲੈ ਕੇ ਲਾ ਜਾਂਦੇ ਨੇ ਮੜ ਕੇ ਕੋਈ ਪਤਾ ਨਹੀਂ ਕਿ ਕਿੱਥੇ ਤੇ ਕਿੱਥੇ ਨਹੀਂ ਆਉਂਦਾ ਜੋ ਜੁਰਗੋ ਤਾਂ ਧੰਨੀ ਜਿਹੜੇ ਲੇਖਣ ਵਾਲੇ ਹੁੰਦੇ ਨੇ ਉਹ ਤਾਂ ਕਿਤੇ ਲੋੜ ਪੈਂਦੀ ਜਿਹੜੇ ਲੈ ਕੇ ਖੜਦੇ ਨੇ ਕਈ ਤਾਂ ਜਿਹੜੇ ਲੈ ਕੇ ਦੇ ਨੇ ਨਾਲ ਹੀ ਮਟੀਰੀਅਲ ਲਿਆ ਆ ਕੇ ਤੇ ਨਾਲ ਹੀ ਸਾਰਾ ਕੰਮ ਚਾਲੂ ਕਰਾ ਕੇ ਜਾਂਦੇ ਆ ਹਾਂਜੀ ਹਾਂਜੀ ਕਰਕੇ ਜਾਂਦੇ ਨੇ ਇੱਥੇ ਕੋਈ ਨਹੀਂ ਕੋਈ ਪਿੱਛੇ ਹਕੋਣੇ ਵਾਲ ਹੋ ਗਿਆ ਜਾਂ ਕਿਤੇ ਸਿੰਗਰ ਆਏ ਨੇ ਨਾਲ ਹੀ ਟਰਾਲੀਆਂ ਰੇਤਾਂ ਦੀ ਬਜਰੀ ਦੀ ਸਾਰਾ ਮਟੀਰੀਅਲ ਜਿੰਨਾ ਮਰਿਆਦਾ ਤੋਂ ਕਮਰਾਂ ਲੱਗਣ ਡਿਆ ਉਹ ਸਾਰਾ ਨਾਲ ਲੈ ਕੇ ਆਉਂਦੇ ਨੇ ਤੁਹਾਡੇ ਹੁੰਦੇ ਸਭ ਕੋ ਇੱਥੇ ਪਿਆ ਤੇ ਤੰਬੂ ਦੇ ਵਿੱਚ ਰੰਦੇ ਕੋਈ ਆਇਆ ਨਹੀਂ ਨਾ ਕਰਨ ਮਦਦ ਕੀਤੀ ਹੈ ਬਜ਼ੁਰਗੋ ਜੇ ਥੋੜੇ ਥੋੜੇ ਸਾਰੀਆਂ ਸੰਸਥਾ ਜਾਂ ਮਦਦ ਕਰਨ ਜਾਂ ਹੋ ਸਕਦਾ ਇੱਕਦਮ ਅਨਮੇਰ ਪਾ ਜੀ ਕੁਝ ਸੀਮੈਂਟ ਦੀ ਕਰ ਦੇਣ ਸਰੀਏ ਦੀ ਕਰ ਦੇਣ ਜੋ ਬੁਨਿਆਦੀ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਲੈਂਟਰ ਨੂੰ ਇਸਤੇਮਾਲ ਲਾ ਲੀਆਂ ਨੇ ਉਹ ਦਾਨੀ ਸਜਰ ਕਰ ਦੇਣ ਤਾਂ ਸਪੂਰਨ ਹੋ ਸਕਦਾ ਹੋ ਸਕਦਾ ਜੀ ਜੇ ਜੇ ਕਰਨ ਤੇ ਹਾਂ ਜੀ ਜੋ ਮਦਦ ਕਰਨ ਕਰ ਸਕਦੇ ਨੇ ਥੋੜੇ ਥੋੜੇ ਪਾਹ ਪਾ ਕੇ ਵੀ ਕਰ ਸਕਦੇ ਨੇ ਜੀ ਬਜ਼ੁਰਗੋ ਇੱਕ ਵਾਰੀ ਆਪਣੇ ਜਿਹੜਾ ਪਿੰਡ ਹੈ ਉਹ ਜ਼ਰੂਰ ਮੈਂਸ਼ਨ ਕਰੋ ਇੱਕ ਵਾਰੀ ਬੋਲੋ ਜੀ ਮੇਰਾ ਪਿੰਡ ਸਾਦਾਂ ਵਾਲੀ ਹੈ ਸਾਦਾਂ ਵਾਲੀ ਤੇ ਸਾਦਾਂ ਵਾਲੀ ਦੇ ਰਹਿਣ ਵਾਲੇ ਨਾਮ ਇਹ ਕੋਈ ਬਜ਼ੁਰਗ ਜਿਹੜਾ ਆਪਣਾ ਮੇਰਾ ਨਾਮ ਕਸ਼ਮੀਰ ਸਿੰਘ ਆ ਤੇ ਸਾਧਾਮੜੀ ਦੇ ਵਾਸੀ ਆ ਸੋ ਇਹ ਸਾਨੂੰ ਬਜ਼ੁਰਗ ਕਸ਼ਮੀਰ ਸਿੰਘ ਜਿਨ੍ਹਾਂ ਨੇ ਕੀ ਕੁਦਰਤੀ ਮਾਰਦ ਤੋਂ ਪਹਿਲਾਂ ਹੀ ਜਿਹੜਾ ਕੰਮ ਜਿਹੜਾ ਆਰੰਭਤਾ ਕਰ ਲਿਆ ਸੀ ਕੁਦਰਤੀ ਮਾਰ ਨਾ ਵੱਜਦੀ ਤਾਂ ਸ਼ਾਇਦ ਇਹ ਘਰ ਵੀ ਜਿਹੜਾ ਬਣ ਕੇ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੋ ਜਾਣਾ ਸੀ ਸੋ ਇਹਨਾਂ ਗੋਭੀ ਦੀ ਫਸਲ ਜਿਹੜੀ ਆ ਚੌਥੇ ਤੇ ਦਸਦੇ ਨੇ ਬੀਜੀ ਸੀ ਸੋ ਉਸ ਨੂੰ ਵੀ ਜਿਹੜੀ ਆ ਪਾਣੀ ਜਿਹੜਾ ਵਹਾ ਕੇ ਲਾ ਗਿਆ ਸੋ ਸੁਪਨੇ ਵੀ ਜਿਹੜੇ ਇਹਨਾਂ ਦੇ ਕਈ ਜਿਹੜੇ ਉਸ ਫਸਲ ਦੇ ਨਾਲ ਹੀ ਵਗਾਏ ਗਏ ਨੇ ਸੋ ਪਰਿਵਾਰ ਜਿਹੜਾ ਤੰਬੂ ਦੇ ਵਿੱਚ ਰਹਿਣ ਲਈ ਮਜਬੂਰ ਆ ਗਾਂ ਜਿਹੜੇ ਸਰਦੀਆਂ ਦੇਣ ਉਹਨੇ ਛੋਟੇ ਛੋਟੇ ਬੱਚੇ ਨੇ ਉਹ ਵੀ ਜਿਹੜੇ ਨੇ ਇਸ ਤੰਬੂ ਦੇ ਵਿੱਚ ਹੀ ਜਿਹੜੇ ਰਹਿ ਰਹੇ ਨੇ ਸੋ ਬਰਸ਼ਾਤਾਂ ਦੇਣ ਵੀ ਜਿਹੜੇ ਗਾਂ ਆ ਸਕਦੇ ਨੇ ਬਦਲਦੇ ਰਹੀ ਦਿਨ ਮੌਸਮ ਉਹ ਜਿਹੜੇ ਦਾਨੀ ਸੱਜਣੇ ਸਮਾਜ ਸੇਵੀ ਸੰਸਥਾ ਨੇ ਜਰੂਰ ਜੀਰੋ ਗਰਾਉਂਡ ਤੇ ਆ ਕੇ ਇੱਕ ਵਾਰ ਜਰੂਰ ਲਾਈਟ ਚੈੱਕ ਕਰਨ ਤਾਂ ਜੋ ਸਾਰਾ ਕੰਮ ਇਹਨਾਂ ਦਾ ਹੋ ਚੁੱਕਾ ਸਿਰਫ ਲੈਂਟਰ ਤੇ ਹੀ ਗੱਲ ਜਿਹੜੀ ਆੜੀ ਆ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪੁਸ਼ ਸਿੰਘ ਖੁਸ਼ੀਬਾਦ